ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਗੋਲ ਪਰਨੇ ਦੀ ਵੀਡੀਓ, ਜਿਹੜਾ ਕਿ ਆਪਾਂ ਸਿਉਣ ਵਾਲੀ ਪੱਗ ਦੇ ਨਾਲ ਬੰਨਿਆ ਹੈ। ਜਿਹੜਾ ਤੁਸੀਂ ਨੇ ਪਹਿਲਾਂ ਜਿਵੇਂ ਕਿ ਤੁਸੀਂ ਜਿਹੜਾ ਪਹਿਲਾਂ ਤੁਸੀਂ ਨੇ ਜੂੜਾ ਚੰਗੀ ਤਰ੍ਹਾਂ ਜਿਹੜਾ ਕਰ ਲੈਣਾ ਹੈ ਸਿਰ ਦੇ ਤੇ ਜਿਹੜਾ ਸਿਰ ਦੇ ਸੈਂਟਰ ਦੇ ਵਿੱਚ ਜੂੜਾ ਕਰ ਲੈਣਾ ਹੈ। ਜੂੜਾ ਕਰਨ ਤੋਂ ਬਾਅਦ ਤੁਸੀਂ ਨੇ ਜਿਹੜਾ ਪਹਿਲਾ ਲੜ ਹੈਗਾ, ਤੁਸੀਂ ਨੇ ਉਸ ਲੜ ਨੂੰ ਜਿਹੜਾ ਉੱਧਰਲਾ ਇੱਕ ਕੰਨ ਢੱਕ ਕੇ ਤੇ ਇੱਕ ਕੰਨ ਹਲਕਾ ਜਿਹੜਾ ਨੰਗਾ ਰੱਖ ਲੈਣਾ ਹੈ। ਉਸ ਲੜ ਨੂੰ ਜਿਹੜਾ ਨੰਗਾ ਕੰਨ ਨੂੰ ਹਲਕਾ ਨੰਗਾ ਰੱਖਣ ਤੋਂ ਬਾਅਦ ਉਸ ਲੜ ਨੂੰ ਜਿਹੜਾ ਦੂਸਰਾ ਲੜ ਹੋਊਗਾ, ਉਸ ਲੜ ਦੇ ਨਾਲ ਤੇ ਜਿਹੜਾ ਕੰਨ ਆ ਉਸ ਲੜ ਦੇ ਨਾਲ ਢੱਕ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਇਆ ਸੀ, ਉਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਨੇ ਵਲ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਦੇ ਵਿੱਚ ਵੀ ਐਨ ਤੁਸੀਂ ਨੇ ਗੋਲਾਈ ਦੇ ਵਿੱਚ ਕਰਕੇ ਉਸ ਲੜ ਦੇ ਵਿੱਚ ਵੀ ਜਿਹੜਾ ਵਲ ਪਾਉਣੇ ਹਨ। ਐਨ ਤੁਸੀਂ ਨੇ ਬੈਕ ਤੱਕ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਤੁਸੀਂ ਨੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਇਸ ਲੜ ਨੂੰ ਜਿਹੜਾ ਤੁਸੀਂ ਨੇ ਪ੍ਰੋਪਰ ਗੋਲਾਈ ਦੇ ਵਿੱਚ ਲਗਾਉਣਾ ਹੈ। ਇਸ ਲੜ ਨੂੰ ਜਿਹੜਾ ਅੱਗਾ ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਨੂੰ ਖੋਲ ਕੇ ਹਲਕੀ ਜੀ ਤੇ ਉਸ ਲੜ ਦਾ ਜਿਹੜਾ ਅਗਲਾ ਲੜ ਜਿਹੜੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਲੈਣੇ ਹਨ। ਉਸ ਲੜ ਨੂੰ ਜਿਹੜਾ ਤਾਹਾਂ ਤੋਂ ਇੱਕ ਵਾਰ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਜਿਹੜਾ ਤੁਸੀਂ ਨੇ ਗੋਲਾਈ ਦੇ ਵਿੱਚ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬੈਕ ਤੱਕ ਤੁਸੀਂ ਨੇ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਵੀ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਤੇ ਜਿਹੜਾ ਤੁਹਾਡਾ ਪਹਿਲਾ ਲੜ ਦਾ ਜਿਹੜਾ ਤੁਸੀਂ ਲੜ ਲਗਾਇਆ ਸੀ, ਉਹ ਲੜ ਜਿਹੜਾ ਤੁਹਾਡਾ ਬਾਹਰ ਰਹਿ ਜਾਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਬਾਜ ਦੀ ਮਦਦ ਨਾਲ ਤੁਸੀਂ ਨੇ ਤਾਂ ਅੰਦਰ ਕਰ ਦੇਣਾ ਹੈ। ਚੰਗੀ ਤਰ੍ਹਾਂ ਤੁਸੀਂ ਨੇ ਸਾਰੇ ਲੜ ਵਲ ਪਾ ਲੈ ਪੱਗ ਪੈਨ ਦੇ ਨਾਲ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਨੇ ਬੈਕ ਤੱਕ ਪਿੱਛੇ ਵੀ ਜਿਹੜਾ ਗੋਲ ਪਰਨੇ ਦੇ ਵਲ ਨੇ ਜਿਹੜੇ ਤੁਸੀਂ ਨੇ ਪਾ ਲੈਣੇ ਹਨ। ਜਿਹੜਾ ਤੁਹਾਡਾ ਪਹਿਲਾ ਲੜ ਸੀ, ਉਸਨੂੰ ਹਲਕਾ ਤਾਂਹ ਚੱਕ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਇਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਗਰ ਤਾਹਾਂ ਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਗੋਲਾਈ ਦੇ ਵਿੱਚ ਕਰਕੇ ਲਗਾਉਣਾ ਹੈ। ਇਸ ਲੜ ਦੇ ਵਿੱਚ ਜਿਹੜਾ ਹਲਕਾ ਜਿਹਾ ਬਾਜ ਫੇਰ ਕੇ ਇਸ ਲੜ ਨੂੰ ਜਿਹੜਾ ਮੋਟਾ ਕਰ ਲੈਣਾ ਹੈ। ਮੋਟਾ ਕਰਨ ਤੋਂ ਬਾਅਦ ਇਸ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਐਨ ਜਿਹੜਾ ਤੁਹਾਡਾ ਜਿਹੜਾ ਬਾਕੀ ਵਾਲਾ ਲੜ ਹੋਊਗਾ, ਤੁਸੀਂ ਉਸ ਲੜ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਦੱਬ ਦੇਣਾ ਹੈ।
ਜੇਕਰ ਤੁਹਾਡਾ ਲੜ ਵੱਧ ਵੱਡਾ ਆ ਜਾਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਪੂਰੇ ਪਰਨੇ ਦੇ ਘੁਮਾ ਕੇ ਇਸ ਲੜ ਨੂੰ ਦੱਬ ਸਕਦੇ ਹੋ। ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਪਰਨਾ ਉਹ ਲੜ ਹੈਗਾ ਤੁਹਾਡਾ, ਉਸ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ। ਸਾਰੇ ਲੜਾਂ ਦੇ ਵਿੱਚ ਨੇ ਵਲ ਦੀ ਮਦਦ ਨਾਲ ਸਫਾਈ ਕਰ ਲੈਣੀ ਹੈ ਚੰਗੀ। ਜਿਹੜਾ ਤੁਹਾਡਾ ਪਹਿਲਾ ਲੜ, ਉਸ ਦੇ ਵਿੱਚ ਵੀ ਜਿਹੜਾ ਤੁਸੀਂ ਵਲ ਪਾ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਕਰਨਾ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।